ਆਈ ਕੀ ਯਾਰ ਇਹ ਨਾ ਕੀ ਮਾਮਲਾ ਕੀ ਇਹਦਾ ਮਾਮਲਾ ਮਾਮਲਾ ਤੇ ਬਹੁਤ ਸੀਰੀਅਸ ਹੀ ਆ ਜੀ ਤੁਹਾਨੂੰ ਇੱਕ ਮੀਡੀਆ ਦੇ ਮਾਧਮ ਨਾਲ ਹੀ ਆਪਾਂ ਦੂਸਰੇ ਲੋਕਾਂ ਨੂੰ ਵੀ ਦੱਸਣਾ ਚਾਹਾਂਗੇ ਅਸੀਂ ਨਾ ਉਸ ਪ੍ਰਕਾਸ਼ ਦੇ ਵਿੱਚ ਆਪਾਂ ਸਾਡੇ ਐਲੀਵੀਏਸ਼ਨ ਸੀਪੀਆ ਜਿਹੜੀ ਗੁਰਪ੍ਰੀਤ ਉਰਫ ਖੁਸ਼ੀ ਆ ਜੜੀ ਸਾਨੂੰ ਐਸ ਐਚ ਨੇ ਸਵਾਲ ਕੀਤਾ ਬਲੈਕ ਵੈਲ ਕਿਸ ਤਰ੍ਹਾਂ ਕਰਦੀ ਪਈ ਆ ਮੁੰਡੇ ਨੂੰ ਅਮਰੀਕਾ ਜਾਣ ਦੇ ਲਾਗਤ ਦੇ ਵਿੱਚ ਆਪਣੇ ਪਾਉਂਡ ਚ ਪਵਾ ਲਿਆ ਵਾ ਅਸੀਂ ਉਹ ਬੈਂਕ ਸਟੇਟਮੈਂਟ ਵੀ ਦੇ ਦਿੱਤੀ ਜੀ ਫਿਰ ਇਹ ਲੜਕੀ ਦੇ ਫਿਰ ਅਸੀਂ ਪੁਲਿਸ ਨੂੰ ਇਹ ਦੱਸਿਆ ਵੀ ਇਹਦੀ ਇੱਕ ਸੈਕੰਡ ਮੈਰਿਜ ਹੋਈ ਆ ਜੀ ਕੰਗੋ ਵਾਲੀ ਹਾਂ ਦਾ ਲੜਕਾ ਕੋਈ ਇਹਦੀ ਸੈਕੰਡ ਮੈਰਿਜ ਹੋਈ ਆ ਤੇ ਪੁਲਿਸ ਨੇ ਉਹਦਾ ਨਾ ਕੰਟੈਕਟ ਕੀਤਾ ਤੇ ਉਹ ਕਹਿੰਦਾ ਵੀ ਨਹੀਂ ਜੀ ਮੇਰੇ ਜੀ ਮੈਰਿਜ ਨਹੀਂ ਜੀ ਹਸਪਾਲੇ ਵੀ ਨਾ ਲੇ ਫੋਟੋਆਂ ਵੀ ਪੁਲਿਸ ਨੂੰ ਪ੍ਰੋਵਾਈਡ ਕਰਵਾ ਦਿੱਤੀਆਂ ਵਾ ਆਪਣੇ ਪੱਧਰ ਤੇ ਲੱਭ ਕੇ ਹਾਂ ਜੀ ਪਹਿਲਾਂ ਮੈਂ ਉਹਦਾ ਨਾਮ ਦੱਸ ਕੇ ਕੀ ਹੋਇਆ ਤੁਹਾਡੇ ਨਾਲ ਹੋਈ ਆ ਉਹ ਦੱਸ ਦੋ ਬੇਟੇ ਮੇਰੇ ਨਾਲ ਆਪਣਾ ਨਾਮ ਤੁਹਾਡਾ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਲੀਲਕੌਰ ਜੀ بیٹے ਤੁਹਾਡ ਨੂੰ ਜਿਹੜਾ ਹਰਾਸਮੈਂਟ ਕੀਤੀ ਜਾ ਰਹੀ ਹੈ ਜਾਂ ਪੈਸੇ ਠਗੇ ਗਏ ਨੇ ਕੀ ਮਾਮਲਾ ਕੀ ਹੈ ਸਰ ਜੀ ਇਹ ਇਹ ਮਾਮਲਾ ਹੈ ਵੀ ਮੇਰੇ ਬੱਚੇ ਨੂੰ ਟਾਰਚਰ ਕਰਦੀ ਆ ਤੰਗ ਪਰੇਸ਼ਾਨ ਕਰਦੀ ਆ ਬਾਹਰ ਵੀ ਮਾਈਕ ਤੁਹਾਡੇ ਹੱਥ ਲੇ ਗਏ ਮਾਈਕ ਕੌਣ ਕਰਦੇ ਠੀਕ ਹਾਂ ਜੀ ਕੌਣ ਕਰ ਰਹੇ ਜੀ ਹਾਂ ਜੀ ਕੌਣ ਕੌਣ ਕਰ ਕੌਣ ਰਹੀ ਹੈ ਜੀ ਇਹ ਇਹ ਖੁਸ਼ੀ ਕਰ ਰਹੀ ਹੈ ਕੀ ਦੁੱਖ ਦਾ ਤਾਂ ਮੇਰੇ ਕੋ ਪਰੇਸ਼ਾਨ ਕਰ ਰਹੀ ਹੈ ਤੁਹਾਨੂੰ ਇਹ ਨੂੰ ਹੋ ਗਿਆ 1.5 ਸਾਲ ਹੋ ਚਲੇ ਤੰਗ ਪਰੇਸ਼ਾਨ ਕਰਦੀ ਕਿੰਨੇ ਕ ਪੈਸੇ ਠੱਗ ਚੁੱਕੇ ਹਲੇ ਤੱਕ ਅਜੇ ਮਿਲਦੀ ਕਿਸੀ ਦਾਸ ਨਹੀਂ ਤਾਂ ਤਾਂ ਪੈਸੇ ਇਹਨਾਂ ਨੇ ਭਾਜੀ ਨੇ ਦਾਸੀ ਦਿੱਤੇ ਆ ਫਿਰ ਨੇ ਕੰਤਲ ਬਟਾ ਕਰਉਂਗੀ ਮੰਗ ਕੀ ਕਰਦੇ ਹੋ ਤੁਸੀਂ ਮੰਗਾ ਹੀ ਇਹੋ ਚਾਹੁੰਦੇ ਆ ਕਿ ਸਾਡਾ ਫੈਸਲਾ ਹੋਵੇ ਤੇ ਇਹ ਕਰਦੇ ਨੇ ਦੂਜੇ ਥਾਣੇ ਚਲ ਜਾਂਦੇ ਕਰੀ ਦੂਸਰੇ ਥਾਣੇ ਚਲ ਜਾਂਦੀ ਹੈ ਹਾਡੀ ਸੁਣਾਈ ਨਹੀਂ ਹੋਂਦੀ ਜੋ ਤੁਹਾਨੂੰ ਵੀ ਫੋਨ ਕਰਕੇ ਕੋਈ ਧਮਕੀ ਦਿੰਦੇ ਨਹੀਂ ਪਹਿਲਾਂ ਹਾਂ ਨੂੰ ਹੋਂਦ ਤੇ ਨਹੀਂ ਫੋਨ ਕਰਦੀ ਪਹਿਲੋਂ ਕਰਦੀ ਰਹੀ ਤੰਗ ਕਰਦੀ ਰਹੀ ਜੀ ਪਹਿਲਾਂ ਕਹਿੰਦੀ ਤੇਰੀ ਮੰਮੀ ਕਹਿੰਦੀ ਆ ਤੇਰੇ ਡੈਡੀ ਕਹਿੰਦਾ ਮੈਂ ਕਹੀ ਤੇ ਤੈਨੂੰ ਕਦੀ ਪਰੇਸ਼ਾਨੀ ਨਹੀਂ ਕੀਤਾ ਮੁੰਡਾ ਜਾਣੇ ਤੂੰ ਤੂੰ ਹੀ ਜਾਣੋ ਮੈਨੂੰ ਜਦੋਂ ਤੁਹਾਡਾ ਹੋਇਆ ਸੀ ਵਿੱਚ ਮੈਂ ਵਿੱਚ ਥੋੜੀ ਆ ਤੇ ਜਾ ਉਹ ਹੀ ਵਿੱਚ ਤੁਸੀਂ ਹੁਣੇ ਤੁਹਾਡੀ ਅੱਖਾਂ ਵੀ ਨੰਨ ਸਿੰਘੀਆਂ ਬੇਟੇ ਨੂੰ ਲੈ ਕੇ ਪਰੇਸ਼ਾਨੀ ਨਜ਼ਰ ਆਉਂਦੀ ਕਿਸ ਤਰ੍ਹਾਂ ਬੇਰਬਾਲ ਪਰੇਸ਼ਾਨ ਹਾਂਜੀ ਹਾਂਜੀ ਬਹੁਤ ਜਿਆਦਾ ਬਹੁਤ ਜਿਆਦਾ ਪਰੇਸ਼ਾਨੀ ਨਜ਼ਰ ਆਉਂਦੀ ਬੇਟੇ ਨਾਲ ਗੱਲ ਹੁੰਦੀ ਹੈ ਕੀ ਕਹਿੰਦਾ ਹਾਂਜੀ ਬੇਟਾ ਤਾਂ ਕਹਿੰਦਾ ਵੀ ਇਹਦਾ ਕੀ ਮਤਲਬ बार-बार ਰੱਟਾ ਪਾਉਂਦੀ ਕਿਉਂ ਪਾਉਂਦੀ ਸਾਡੇ ਨਾਲ ਤੁਹਾਨੂੰ ਕਿਉਂ ਪਰੇਸ਼ਾਨ ਕਰਦੀ ਹੈ ਹੁਣ ਬੇਟਾ ਤਾਂ ਬਾਹਰ ਬੈਠਾ ਅਸੀਂ ਇੱਥੇ ਬੈਠੇ ਆਂ ਇਹਾਨੂੰ ਪਰੇਸ਼ਾਨ ਹਨ ਨੂੰ ਆਉਣਾ ਪੈਂਦਾ ਹੁਣ ਜਦੋਂ ਸਾਡੇ ਤੇ ਸਾਨੂੰ ਆਉਣਾ ਪੈਂਦਾ ਵਾ ਤੇ ਥਾਣੇ ਵਾਲੇ ਫੋਨ ਕਰ ਦਿੰਦੇ ਆਓ ਸਾਡੇ ਕੋਲ ਫਿਰ ਅਸੀਂ ਭਾਜੀ ਜੀ ਨੂੰ ਆ ਦਿੰਦੇ ਆ ਭਾਜੀ ਸਾਨੂੰ ਇੱਥੇ ਫੋਨ ਆਇਆ ਭਾਜੀ ਸਾਨੂੰ ਇੱਥੇ ਫੋਨ ਆਇਆ ਆਓ ਸਾਡੇ ਨਾਲ ਚੱਲੋ ਤੁਹਾਨੂੰ ਲੱਗਦਾ ਸਿਰਫ ਪੈਸਿਆਂ ਕਰਕੇ ਇਹ ਸਭ ਕੁਝ ਸਾਨੂੰ ਤੇ ਇਹੋ ਹੀ ਲੱਗਦਾ ਵੀ ਸਾਨੂੰ ਪੈਸਿਆਂ ਕਰਕੇ ਕਰਦੀ ਹੈ ਇਹੋ ਹੀ ਲੱਗਦਾ ਮੰਗ ਕੀ ਕਰਦੇ ਕੀ ਹੋਣਾ ਵੀ ਚਾਹੀਦਾ ਹੁਣ ਆਪਾਂ ਇਹੋ ਚਾਹੁੰਦੇ ਆ ਇਨਸਾਫ ਮੰਗਦੇ ਆ ਹਾਂਜੀ ਅਜੀ ਮਨੀ ਜੀ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਕਰ ਰਹੇ ਹੋ ਕਿਸ ਮੁੱਦੇ ਤੇ ਕਰ ਰਹੇ ਹੋ ਦੱਸ ਦੋ ਥੋੜਾ ਜਿਆ ਜੈ ਭੀਮ ਜੈ ਸਭਿਧਾਨ ਤੇ ਸਮਾਜ ਦੇ ਸਾਰੇ ਇਸ਼ਟਾ ਨੂੰ ਨਮਨ ਤੇ ਅੱਜ ਸਰ ਨਗਰੀ ਦੇ ਵਿੱਚ ਇੱਕ ਟਿਪੀਕਲ ਜਾਂ ਮਾਮਲਾ ਦੇਖਣ ਨੂੰ ਮਿਲਿਆ ਜਿਸ ਦੇ ਵਿੱਚ ਕਿਸੇ ਕੁੜੀ ਵੱਲੋਂ ਲੜਕੇ ਨੂੰ ਟੌਰਚਰ ਕੀਤਾ ਜਾਂਦਾ ਲੜਕਾ ਡਾਂਸ ਕੋਰੀਓਗ੍ਰਾਫਰ ਹੈਗਾ ਲੜਕੀ ਵੀ ਡਾਂਸ ਕੋਰੀਓਗ੍ਰਾਫਰ ਆਲਰੇਡੀ ਦੋ ਟਾਈਮ ਮੈਰਿਜ ਹੈਗੀ ਹੋਰੀ ਵਿਆਹ ਹੋਇਆ ਪਹਿਲੇ ਲੜਕੇ ਨਾਲ ਵੀ ਫਰੋਡ ਕਰਕੇ ਗਈ ਦੂਸਰੇ ਲੜਕੇ ਨਾਲ ਵੀ ਫਰੋਡ ਕੀਤਾ ਤੇ ਹੁਣ ਤੀਸਰੇ ਲੜਕੇ ਨੂੰ ਸ਼ਿਕਾਰ ਕੀਤਾ ਜਾ ਰਿਹਾ ਜਦੋਂ ਸਾਡੀ ਨੀਲਮ ਭੈਣ ਜੀ ਨੇ ਦਰਖਾਸਤ ਦਿੱਤੀ ਇਹਨਾਂ ਦਾ ਬੇਟਾ ਅਰਜੁਨਾ ਜੋ ਵੇਤਨਾਮ ਦੇ ਵਿੱਚ ਇੱਕ ਕੋਰੀਓਗ੍ਰਾਫਰ ਦਾ ਕੰਮ ਕਰਦਾ ਹੈ ਉੱਥੇ ਉਹਨੂੰ ਇੱਕ ਲੜਕੀ ਮਿਲਦੀ ਹੈ 2016 ਦੇ ਵਿੱਚ ਜੋ ਕਿ ਉਹ ਵੀ ਕੋਰੀਓਗ੍ਰਾਫਰ ਦਾ ਕੰਮ ਕਰਦੀ ਹੈ ਚਲੋ ਆਪਸੀ ਭਾਈ ਸਾਂਝ ਦੇ ਨਾਲ ਉਹਨਾਂ ਦੋਨਾਂ ਦੀ ਦੋਸਤੀ ਪੈ ਜਾਂਦੀ ਹੈ ਬੈਠਣਾ ਖਲੋਣਾ ਸਹੀ ਹੋ ਜਾਂਦਾ ਹੈ ਉਸ ਵਾਰ ਕੁੜੀ ਬਾ ਉਸ ਨੂੰ ਵਿਆਹ ਦੇ ਚਾਹ ਸਾਦੀ ਹੁੰਦੀ ਹੈ ਕਿ ਤੈਨੂੰ ਮੈਂ ਵਿਆਹ ਕਰਾ ਕੇ ਅਮਰੀਕਾ ਸ਼ਿਫਟ ਕਰ ਦਾਂਗੀ ਤੈਨੂੰ ਤੂੰ ਮੈਨੂੰ 10 ਲੱਖ ਰੁਪਇਆ ਮੇਰੇ ਅਕਾਊਂਟ ਦੇ ਵਿੱਚ ਦੇ ਮੇਰੇ ਫਾਦਰ ਸਾਹਿਬ ਜੋ ਹੈ ਅਮਰੀਕਾ ਦੇ ਵਿੱਚ ਸੈਟਲਡ ਆ ਲੜਕਾ ਹਮੇਸ਼ਾ ਚਲੋ ਕੋਈ ਨਾ ਕੋਈ ਬੰਦਾ ਹਮੇਸ਼ਾ ਕੀ ਕਰਦਾ ਹੈ ਕਿ ਆਪਣੀ ਤਰੱਕੀ ਦੇ ਲਈ ਗਾਂ ਵਧਣਾ ਜਾਂਦਾ ਉਸਨੇ ਕਹਿ ਦਿੱਤਾ ਕਿ ਚਲ ਮੈਂ ਤੈਨੂੰ 10 ਲੱਖ ਰੁਪਇਆ ਦਵਾਂਗਾ ਤੇ ਤੂੰ ਮੈਨੂੰ ਅਮਰੀਕਾ ਸੈਟਲ ਕਰਵਾ ਦੇ ਅਮਰੀਕਾ ਸੈਟਲ ਹੋਣ ਦੀ ਜਦੋਂ ਗੱਲ ਆਉਂਦੀ ਹੈ 5 ਲੱਖ ਰੁਪਇਆ ਦੇ ਦਿੱਤਾ ਜਾਂਦਾ ਤੇ ਲੜਕਾ ਕਹਿੰਦਾ ਬਾਰ-ਬਾਰ ਪੁੱਛਦਾ ਕਿ ਮੈਨੂੰ ਕੀ ਨਾਮਰਾ ਖੁਸ਼ੀ ਕਰੀ ਨੂੰ ਪੁੱਛਦਾ ਕਿ ਬਾਰ-ਬਾਰ ਕਿ ਤੂੰ ਮੈਨੂੰ ਕਦੋਂ ਅਮਰੀਕਾ ਭੇਜ ਰਹੀ ਆ ਕਦੋਂ ਮੇਰੀ ਟਿਕਟ ਆਏਗੀ ਕਦੋਂ ਮੇਰਾ ਵੀਜ਼ਾ ਲੱਗ ਕੇ ਆਏਗਾ ਤੋ ਮੈਨੂੰ ਦੱਸ ਲੇਕਿਨ ਜਦੋਂ ਔਰੀ ਡਿਮਾਂਡਸ ਵੱਧ ਜਾਂਦੀਆਂ ਲੜਕੀ ਦੀਆਂ ਕਦੀ ਆਪਣੀ ਨੇਲਸ ਲਈ ਪੈਸੇ ਮੰਗਵਾ ਲੈ ਕਦੀ ਆਪਣੇ ਬਿਊਟੀ ਪਾਰਲਰ ਲਈ ਪੈਸੇ ਮੰਗਵਾ ਲੈ ਕਦੀ ਆਪਣਾ ਡਰੈੱਸ ਅਪਲੇ ਪੈਸੇ ਮੰਗਵਾ ਲੈ ਕਦੀ ਗੱਡੀਆਂ ਚ ਤੇਲ ਮੰਗਣ ਲਈ ਮਤਲਬ ਕਿ ਖੁੱਲੀ ਐਸ਼ ਪ੍ਰਸਤੀ ਲਈ ਉਹਨਾਂ ਦੇ ਪੈਸੇ ਮੰਗਵਾਏ ਜਿਸ ਦੇ ਦਸਤਾਵੇਜ਼ ਆਪ ਜੀ ਨੂੰ ਪਹਿਲੋ ਵੀ ਦਿਖਾਏ ਆ ਸ਼ੋਰਟ ਦੇ ਰਾਹੀਂ ਚੱਲ ਪੈਣਗੇ ਔਰ ਇਹ ਪਹਿਲੇ ਵਿਆਹ ਦਾ ਜਿਹੜਾ ਡਿਵੋਰਸੀ ਪੇਪਰ ਹੈਗਾ ਆਪਾਂ ਜੋ ਜੋ ਇਲਜ਼ਾਮ ਪੁਲਿਸ ਨੂੰ ਦੱਸੇ ਉਹ ਸਾਰੇ ਕਲੀਅਰ ਕੱਟ ਔਰ ਐਵੀਡੈਂਸ ਪੁਲਿਸ ਨੂੰ ਪ੍ਰਾਪਤ ਕਰਾਏ ਲੇਕਿਨ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਕਿਤੇ ਨਾ ਕਿਤੇ ਸਾਡੇ ਨਾਲ ਧੋਖਾ ਧੜੀ ਕੀਤੀ ਗਈ ਸਾਡੀ ਦਰਖਾਸਤ ਨੂੰ ਬੰਦ ਕਰ ਦਿੱਤਾ ਗਿਆ ਲੇਕਿਨ ਦੂਸਰੀ ਦਰਖਾਸਤ ਨੂੰ ਚਲਾ ਕੇ ਚਲਾ ਕੇ ਰੱਖਿਆ ਗਿਆ ਸੈਕਿੰਡ ਔਰੀਆਂ ਯਾਰੀਆਂ ਦੱਸੀਆਂ ਗਈਆਂ ਅਸੀਂ ਐਵੀਡੈਂਸ ਲੈ ਕੇ ਉਹ ਹਰ ਤੇ ਦੂਸਰੇ ਮੁੰਡਿਆਂ ਦੇ ਨਾਲ ਮਿਲਦੀ ਆ ਉਹਨਾਂ ਨਾਲ ਬੈਠਦੀ ਕੋਲ ਨਹੀਂ ਜੋ ਕਿ ਪੰਜਾਬ ਦੀ ਸੱਭਿਆਚਾਰਕ ਦੇ ਘਰੇਲੂ ਬੰਦੇ ਜਿਹੜੇ ਹੁੰਦੇ ਆ ਉਹ ਇਹੋ ਜਿਹਿਆਂ ਲੜਕੀਆਂ ਨੂੰ ਪਸੰਦ ਨਹੀਂ ਕਰ ਪਾਉਂਦੇ ਤੇ 3rd ਐ ਫਾਈਲ ਜਾਮ ਲੈ ਕੇ ਉਹ ਐਡਿਕਟਡ ਆ ਡਰੱਗਸ ਲੈਂਦੀ ਆ ਉਸ ਦਾ ਵੀ ਐਵੀਡੈਂਸ ਆਪਾਂ ਦੇ ਰਹੇ ਆ ਕਲੈਰਟੀ ਨਾਲ ਦੇ ਰਹੇ ਆ ਐਵੀਡੈਂਸ ਦੂਸਰੇ ਵਿਆਹ ਦੀ ਮੈਰਿਜ ਵੀ ਉਹਨਾਂ ਦੱਸੇ ਕਿ ਇਹਦਾ ਦੂਸਰਾ ਮੈਜ ਉਹ ਵੀ ਆਪਾਂ ਇਹਨਾਂ ਨੂੰ ਚੂੜੇ ਵਾਲੀ ਫੋਟੋ ਦਿਖਾਈ ਠੀਕ ਆ ਫਿਰ ਉਹਨਾਂ ਨੂੰ ਕਿਹਾ ਕਿ ਉਹ ਸ਼ਰਾਬ ਪੀ ਕੇ ਲੜਕੇ ਨੂੰ ਟੌਰਚਰ ਕਰਕੇ ਗਾਲ੍ਹਾਂ ਕੱਢਦੀ ਆ ਉਰੀ ਡਰ ਸ਼ਰਾਬ ਪੀਂਦੇ ਦੀ ਵੀਡੀਓ ਵੀ ਦੇ ਦਿੱਤੀ ਉਹ ਬਟਵਾਈਜ਼ਰ ਨਾਮ ਦੀ ਕੋਈ ਬੜਿਆ ਰਹਿ ਗਈ ਆ ਉਹਨੂੰ ਫੜ ਕੇ ਪੀ ਰਹੀ ਆ ਉਸ ਤੋਂ ਬਾਅਦ ਆਪਾਂ ਤੁਹਾਨੂੰ ਆਡੀਓ ਵੀ ਪ੍ਰੋਵਾਈਡ ਕਰ ਲੈਂਗੇ ਜਿੱਤੋਂ ਲੜਕੇ ਨੂੰ ਰੈਗੂਲਰ ਬੇਸੀ ਤੋਂ ਟੌਰਚਰ ਕੀਤਾ ਜਾ ਰਿਹਾ ਦੇਖੋ ਇਹ 80000 ਦੀ ਪੇਮੈਂਟ ਔਰ ਇਹ ਅਕਾਊਂਟ ਦੇ ਵਿੱਚ 50000 ਦੀ ਪੇਮੈਂਟ ਔਰ ਇਹ ਅਕਾਊਂਟ ਦੇ ਵਿੱਚ ਖੁਸ਼ੀ ਦੇ ਅਕਾਊਂਟ ਦੇ ਵਿੱਚ 20000 ਦੀ ਪੇਮੈਂਟ ਮਤਲਬ ਕਿ ਲਗਾਤਾਰ ਹੱਲੇ ਤੱਕ 1351900 ਰੁਪਿਆ ਔਰ ਇਹ ਪੇਮੈਂਟ ਪਾ ਚੁੱਕੇ ਆ ਲੇਕਿਨ ਮੁੰਡੇ ਨੂੰ ਔਰੇ ਵੱਲੋਂ ਬਾਹਰ ਨਹੀਂ ਭੇਜਿਆ ਗਿਆ ਵੀਜ਼ਾ ਅਮਰੀਕਾ ਦਾ ਨਹੀਂ ਲਵਾਇਆ ਗਿਆ ਹੁਣ ਜਦੋਂ ਪਰਿਵਾਰ ਦਾ ਪੈਸਾ ਪੂਰਾ ਚਲੇ ਗਿਆ ਉਹਰੇ ਵੱਲੋਂ ਉਹਨੂੰ ਟੌਰਚਰ ਕੀਤਾ ਜਾ ਰਿਹਾ ਕਿ ਮੈਂ ਤੇਰੇ ਤੇ ਸੈਕਸ਼ੂਅਲ ਹਰਾਸਮੈਂਟ ਦਾ ਕੇਸ ਪਾਉਂਗੀ ਕਿ ਤੂੰ ਮੈਨੂੰ ਸਰੀਰੀਕ ਸੰਬੰਧ ਬਣਾਏ ਆ ਮੇਰੇ ਨਾਲ ਤੇ ਮੈਂ ਤੇਰੇ ਤੇ 376 ਦਾ ਪਰਚਾ ਕਟਾ ਕੇ ਤੈਨੂੰ ਜੇਲ੍ਹ ਦੇ ਅੰਦਰ ਦਵਾਵਾਂਗੀ ਤੇ ਤੇਰੇ ਪਰਿਵਾਰ ਨੂੰ ਤੈਨੂੰ ਮਿਲਿਆ ਨਹੀਂ ਦਿੱਤਾ ਜਾਏਗਾ ਫਿਰ ਉਸ ਗੱਡੀ ਜਿਹੜੀ ਉਸ ਟਰੈਕ ਦੇ ਉੱਤੇ ਆ ਜਾਂਦੀ ਹੈ ਲੜਕਾ ਅੱਜ ਵੀ ਵਿਏਟਨਾਮ ਦੇ ਵਿੱਚ ਸੈਟਲਡ ਹੈਗਾ ਉਹ ਅੱਜ ਡਰ ਰਿਹਾ ਕਿ ਆ ਇੰਡੀਆ ਦੇ ਵਿੱਚ ਆਨ ਲੋ ਪੰਜਾਬ ਸਰਕਾਰ ਤੇ ਕੰਮ ਕਰ ਰਹੀ ਹੈ ਕਿ ਬਾਹਰੋਂ ਲਿਆਨ ਕੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਰੱਕੇ ਜਾਣ ਜਿਹੜੇ ਇੱਥੇ ਵੀ ਪੰਜਾਬ ਦੇ ਵਿੱਚ ਫੜ ਕੇ ਕਾਰੋਬਾਰ ਕਰ ਸਕਣ ਪੰਜਾਬ ਦਾ ਜਿਹੜਾ ਮਨੋਬਲ ਵਧਾ ਸਕਣ ਜਾਂ ਪੰਜਾਬ ਨੂੰ ਅੱਗੇ ਲੈ ਸਕਣ ਲੇਕਿਨ ਪੰਜਾਬ ਸਰਕਾਰ ਨੂੰ ਇਰਤੇ ਵੀ ਕੰਮ ਕਰਨਾ ਚਾਹੀਦਾ ਨਾ ਜਿਹੜੀਆਂ ਐਸੀਆਂ ਔਰਤਾਂ ਆ ਉਹਨਾਂ ਨੂੰ ਟੌਰਚਰ ਕਰ ਰਹੀਆਂ ਜਿਹੜੇ ਡਰ ਦਾ ਸ਼ਿਕਾਰ ਹੋ ਕੇ ਹਜੇ ਤੱਕ ਵਿਏਟਨਾਮ ਦੇ ਵਿੱਚ ਬੈਠੇ ਹੋਏ ਆ ਅਸੀਂ ਪ੍ਰਸ਼ਾਸਨ ਨੂੰ ਡਿਮਾਂਡ ਕੀਤੀ ਕਿ ਆਡਾ ਕੋਈ ਇੱਕ ਐਲੀਗੇਸ਼ਨ ਝੂਠਾ ਸਾਬਿਤ ਕਰ ਦੇਣ ਜਿਸ ਵੀ ਆਈਓ ਦੀ ਡਿਊਟੀ ਹੈਗੀ ਉਹਨਾਂ ਨੂੰ ਆਪਾਂ ਅਵੀਡੈਂਸ ਦਿੱਤੇ ਲੇਕਿਨ ਉਹ ਆਈਓ ਵੀ ਹਾਨੂੰ ਕਹਿੰਦਾ ਕਿ ਸਾਡੇ ਤੇ ਬੜਾ ਪ੍ਰੈਸ਼ਰ ਆਇਆ ਗਿਆ ਆਪਾਂ ਪਰਚਾ ਦੇਣਾ ਯਾਰ ਕੋਈ ਵੀ ਕਰੈਕਟਰਲੈਸ ਗਰਲ ਕਿਸੇ ਵੀ ਘਰ ਦੇ ਬੰਦੇ ਦੇ ਪਰਚਾ ਕਰਾ ਦੇਗੀ ਤੇ ਭਾਈ ਸਾਹਿਬ ਉਹ ਬੰਦਾ ਡਰ ਜੇਗਾ ਓਰੀ ਮਾਂ ਅੱਜ ਸਾਡੇ ਨਾਲ ਬੈਠ ਕੇ ਦੇਖ ਕੇ ਰੋ ਰਹੀ ਆ ਅੱਜ ਇਹਦੇ ਰੋਣ ਤੋਂ ਪਤਾ ਲੱਗਦਾ ਕਿ ਇਹਦਾ ਜਿਹੜਾ ਪਰਿਵਾਰ ਆ ਬੜਾ ਭਾਵੁਕ ਹੋ ਚੁੱਕਾ ਬਹੁਤ ਡਰ ਚੁੱਕਾ ਅਸੀਂ ਬੇਨਤੀ ਇਹੀ ਕਰਦੇ ਆ ਸਰਕਾਰ ਨੂੰ ਬੇਨਤੀ ਇਹੀ ਕਰਦੇ ਆ ਸੀਪੀ ਸਾਹਿਬ ਨੂੰ ਕਿ ਇਸ ਮੁੰਡੇ ਦੇ ਜਿਹੜੇ ਆ ਸੱਚ ਦਾ ਸੱਚ ਕੀਤਾ ਜਾਵੇ ਝੂਠ ਦਾ ਝੂਠ ਕੀਤਾ ਜਾਵੇ ਤੁਸੀਂ ਇਸ ਤੋਂ ਬਾਅਦ ਹੋਰ ਵੀ ਐਵੀਡੈਂਸ ਤੁਹਾਨੂੰ ਦਵਾਂਗੇ ਵੀਡੀਓਜ਼ ਦਵਾਂਗੇ ਦੇਸੀ ਹੌਟ ਗਰਲ ਸਾਈਡ ਦੇ ਉੱਤੇ ਕੋਈ ਵੀਡੀਓ ਵਾਇਰਲ ਹੁੰਦੀ ਨੂਡ ਵੀਡੀਓ ਉਹ ਵੀ ਵਾਇਰਲ ਹੁੰਦੀ ਉਹ ਮਤਲਬ ਕੀ ਉਹ ਕੀ ਕਰਦੀ ਹੈ ਨਵੇਂ ਜਨਰੇਸ਼ਨ ਨੂੰ ਸ਼ਿਕਾਰ ਕਰਦੀ ਆ ਅੱਜ ਕੱਲ ਤੁਹਾਨੂੰ ਪਤਾ ਵੀਡੀਓ ਕਾਲ ਆਉਂਦੀ ਆ ਨਵੀਂ ਜਨਰੇਸ਼ਨ ਨੂੰ ਵੀਡੀਓ ਕਾਲ ਤੇ ਨੂਡ ਕਾਲ ਕੀਤੀ ਜਾਂਦੀ ਬਾਅਦ ਦੇ ਵਿੱਚ ਉਸੇ ਨੂਡ ਕਾਲ ਦੇ ਉੱਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਪੈਸੇ ਪਾ ਨਹੀਂ ਤੇ ਇਹਨੂੰ ਜਨਤਕ ਕਰ ਦਾਂਗੇ ਤੇਰੇ ਪਰਿਵਾਰ ਦੇ ਉੱਤੇ ਤੇਰਾ ਜਿਹੜਾ ਫਿਜ਼ੀਕਲ ਸਟੇਟਸ ਹੈਗਾ ਜਿਹੜਾ ਸਾਰਜਨਿਕ ਦੁਨੀਆ ਦੇ ਵਿੱਚ ਜਿਹੜਾ ਇਹ ਮਾਮਲਾ ਹੈ ਉਹ ਬੜਾ ਗੰਭੀਰ ਤੌਰ ਤੇ ਲੋਕ ਲੈਂਦੇ ਜਿਹੜੇ ਛੋਟੇ ਭਾਈਚਾਰੇ ਦੇ ਲੋਕ ਹੋਣ ਅੱਜ ਉਹ ਜਿਹੜਾ ਮਸਲਾ ਬੜਾ ਵੱਧ ਚੁੱਕਾ ਆ ਆਪ ਜੀ ਨੂੰ ਆਪਾਂ ਦਿਖਾਣਾ ਚਾਹੁੰਦੇ ਆ ਕਿ ਜਿੰਨੀਆਂ ਵੀ ਐਵੀਡੈਂਸ ਧਮਕੀਆਂ ਉਹਦੇ ਵੱਲੋਂ ਲਗਾਈਆਂ ਗਈਆਂ ਇਹ ਸਾਰੀਆਂ ਜਨਤਾ ਕਾਪਾ ਪੁਲਿਸ ਪ੍ਰਸ਼ਾਸਨ ਨੂੰ ਇੱਕ ਇੱਕ ਕਰਕੇ ਸਾਰੇ ਐਵੀਡੈਂਸ ਦਿੱਤੇ ਲੇਕਿਨ ਹੱਲੇ ਤੱਕ ਵੀ ਕੋਈ ਪਰਚਾ ਨਹੀਂ ਕਟਿਆ ਗਿਆ ਸਗੋਂ ਮੁੰਡੇ ਨੂੰ ਟੌਰਚਰ ਕੀਤਾ ਗਿਆ ਹੱਲੇ ਵੀ ਇਹਦੀ ਦਰਖਾਸਤ ਜਿਹੜੀ ਹੈ ਤ੍ਰਿਪਤਾ ਸੂਦ ਮੈਡਮ ਡਿਪਟੀ ਸਾਹਿਬ ਕੋਲ ਚੱਲਦੀ ਪਈ ਆ ਸੀਪੀ ਸਾਹਿਬ ਦੇ ਵਿੱਚ ਵੀ ਧਿਆਨ ਚ ਆ ਗਈ ਹੈ ਡੀਜੀਪੀ ਸਾਹਿਬ ਨੂੰ ਵੀ ਲੈਟਰਾਂ ਕੱਢੀਆਂ ਹੋਈਆਂ ਲੇਕਿਨ ਹੱਲੇ ਵੀ ਇਨਸਾਫ ਮਿਲਦਾ ਕਿਤੇ ਵੀ ਨਜ਼ਰ ਨਹੀਂ ਆਉਂਦਾ ਲੱਗਦਾ ਜੇ ਬੀਂਗਏ ਲੇਡੀ ਹੋਂਦਾ ਉਹਦਾ ਫਾਇਦਾ ਚੱਕ ਰਹੀ ਹੈ ਲੇਡੀ ਦੇਖੋ ਜੀ ਬੀਂਗਏ ਲੇਡੀ ਹੋਣ ਦਾ ਤੇ ਫਾਇਦਾ ਚੁੱਕਦੀ ਚੁੱਕਦੀ ਹੈ ਜਿਹੜੀ ਉਹ ਇੱਕ 376 ਦਾ ਮਿਸਯੂਜ਼ ਕੀਤਾ ਜਾ ਰਿਹਾ ਕਿ ਭਾਈ ਸਾਹਿਬ ਜੇ ਕਿਸੇ ਦਾ ਰੇਪ ਹੁੰਦਾ 376 ਰੇਪ ਦੀ ਧਾਰਾ ਹੈ ਗਿਆ ਬਿਊਟਰਲ ਰੇਪ ਦਾ ਮਤਲਬ ਬਿਊਟਰਲ ਰੇਪ ਦੇ ਵਿੱਚ ਕਈ ਤਰ੍ਹਾਂ ਦੇ ਅ ਮੈਡੀਕਲਸ ਹੁੰਦੇ ਆ ਔਰ ਇਹ ਹੱਥਾਂ ਦੇ ਨਿਸ਼ਾਨ ਜਾਂ ਔਰ ਇਹ ਨੀਲਸ ਪੈਣਾ ਉਹ ਸਾਰੇ ਕੈਲਕੂਲੇਟ ਕੀਤੇ ਜਾਂਨ ਜੇ ਕੋਈ ਫਰੈਂਡਲੀ ਮੈਚ ਹੋਇਆ ਹੋਵੇ ਔਰ ਇਹ ਤਾਂ ਮੈਂ ਗੱਲ ਨਹੀਂ ਕਰ ਸਕਦਾ ਜੇ ਬਿਊਟਰਲ ਰੇਪ ਦਾ ਜਿਹੜਾ ਐਵੀਡੈਂਸ ਆ ਉਹ ਪ੍ਰੋਪਰ ਪੰਜਾਬ ਪੁਲਿਸ ਪ੍ਰੋਪਰ ਤਰੀਕੇ ਨਾਲ ਮੈਡੀਕਲ ਕਰਾਵੇ ਜੇ ਮੈਡੀਕਲ ਦੇ ਵਿੱਚ ਕੁਝ ਸਾਹਮਣੇ ਆਉਂਦਾ ਕਿ ਔਰ ਇਹ ਜ਼ਬਰਦਸਤੀ ਜਬੜਨ ਰੇਪ ਹੋਇਆ ਤਾਂ ਫੇਰ ਪੰਜਾਬ ਪੁਲਿਸ ਜਿਹੜਾ ਉਸ ਪਾਸੇ ਚੱਲੇ ਨਹੀਂ ਤਾਂ ਇਸ ਲੜਕੇ ਦੀ ਆਵਾਜ਼ ਨੂੰ ਸੁਣਿਆ ਜਾਵੇ। ਵੱਡੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ। ਪੁਲਿਸ ਵੱਲੋਂ ਕਿਉਂ ਲੱਗਦਾ ਵੀ ਕਿਉਂ ਐਕਸ਼ਨ ਨਹੀਂ ਲਿਆ ਜਾ ਰਿਹਾ। ਦੇਖੋ ਜੀ ਪੁਲਿਸ ਵੱਲੋਂ ਦੀ ਥੋੜੀ ਜੀ ਮਾਨਸਿਕਤਾ ਥੋੜੀ ਘੱਟ ਹੋ ਸਕਦੀ ਹੈ ਸਮਝਣ ਦੀ। ਕਾਨੂੰਨ ਨੂੰ ਸਮਝਣ ਦੀ ਮਾਨਸਿਕਤਾ ਘੱਟ ਹੋ ਸਕਦੀ ਹੈ ਜਾਂ ਕਿਤੇ ਕੁੜੀ ਦਾ ਫੇਵਰ ਲੈ ਕੇ ਕਿਤੇ ਨਾ ਕਿਤੇ ਉਹਨੇ 'ਤੇ ਪੱਖਰ ਜ਼ਿਆਦਾ ਰੱਖਿਆ ਜਾਵੇ। ਇਹ ਵੀ ਚੀਜ਼ ਹੋ ਸਕਦੀ ਹੈ। ਆਪਾਂ ਤਾਂ ਸਾਰੇ ਐਵੀਡੈਂਸ ਦੇ ਰਹੇ ਹਾਂ। A to Z ਇੱਕ ਵੀ ਐਵੀਡੈਂਸ ਸਾਡਾ ਝੂਠਾ ਕੀਤਾ ਜਾਵੇ। ਤੁਹਾਡੇ ਮੁੰਡੇ ਦੇ ਭਾਵੇਂ ਕੱਲ ਹੀ ਪਰਚਾ ਦੇ ਦੇਣ। ਇੱਕ ਵੀ ਐਵੀਡੈਂ